ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਮੂੰਗੀ ਮਸਰੀ ਦਾਲ। ਇਹ ਦਾਲ ਆਪਾਂ ਦੇਸੀ ਜਿਹੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਮੇਰੀ ਮੰਮੀ ਦੀ ਰੈਸਪੀ ਹੈ ਜੀ। ਮੈਂ ਆਪਣੀ ਮੰਮੀ ਦੇ ਤਰੀਕੇ ਨਾਲ ਇਹ ਤੁਹਾਨੂੰ ਦਾਲ ਬਣਾਉਣੀ ਦੱਸਾਂਗੀ ਕਿ ਮੇਰੀ ਮੰਮੀ ਕਿੱਦਾਂ ਬਣਾਉਂਦੀ ਹੈ ਤੇ ਮੈਂ ਵੀ ਇਸ ਦਾਲ ਨੂੰ ਇਸੇ ਤਰ੍ਹਾਂ ਹੀ ਬਣਾਉਂਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ। ਇੱਥੇ ਆਪਾਂ ਇੱਕ ਕੌਲੀ ਦਾਲ ਦੀ ਲਈ ਆ। ਦੇਖੋ, ਤੁਸੀਂ ਕੋਈ ਵੀ ਕੌਲੀ ਜਾਂ ਹਨਾ ਕੱਪ, ਗਲਾਸ ਵਗੈਰਾ ਜਾਂ ਕੱਪ ਨਾਪ ਲੈਣਾ ਹੈ ਜੀ। ਇੱਥੇ ਆਪਾਂ ਇੱਕ ਕੌਲੀ ਲਈ ਹੈ ਦਾਲ ਦੀ। ਪਹਿਲਾਂ ਤਾਂ ਆਪਾਂ ਦਾਲ ਨੂੰ ਨਾ ਕਈ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋਵਾਂਗੇ। ਦੇਖੋ, ਇੱਧਰ ਆਪਾਂ ਦਾਲ ਧੋ ਲਈ ਹੈ ਤੇ ਦਾਲ ਨੂੰ ਆਪਾਂ ਪਤੀਲੀ ਵਿੱਚ ਕੱਢ ਦੇਵਾਂਗੇ। ਤੇ ਵੀਡੀਓ ਮੈਂ ਖੁਦ ਬਣਾ ਰਹੀ ਹਾਂ ਜੀ, ਇਸ ਕਰਕੇ ਥੋੜੀ ਜਿਹੀ ਦਿੱਕਤ ਆਊਗੀ ਤੇ ਜਿੱਦਾਂ ਦੀ ਵੀਡੀਓ ਹੋਊਗੀ ਪਲੀਜ਼ ਤੁਸੀਂ ਐਕਸੈਪਟ ਕਰ ਲਿਓ। ਦਾਲ ਆਪਾਂ ਸਾਰੀ ਇਹਦੇ ਵਿੱਚ ਕੱਢ ਦੇਵਾਂਗੇ। ਦੇਖੋ, ਦਾਲ ਆਪਾਂ ਸਾਰੀ ਪਤੀਲੀ 'ਚ ਪਾ ਲਈ ਹੈ ਤੇ ਜਿਹੜੀ ਕੌਲੀ ਦੇ ਨਾਲ ਆਪਾਂ ਦਾਲ ਨਾਪੀ ਸੀ ਉਹ ਆਪਾਂ ਕੌਲੀਆਂ ਚਾਰ ਇਹਦੇ ਵਿੱਚ ਪਾਣੀ ਦੀਆਂ ਪਾ ਲਵਾਂਗੇ, ਠੀਕ ਹੈ ਜੀ। ਇਸ ਡੋਂਗੇ ਦੇ ਵਿੱਚ ਤਿੰਨ ਕੌਲੀਆਂ ਆਈਆਂ ਏ ਤੇ ਇੱਕ ਕੌਲੀ ਮੈਂ ਇਹਦੇ ਵਿੱਚ ਹੋਰ ਪਾ ਦੇਵਾਂਗੀ। ਦੇਖੋ ਜੀ, ਇੱਥੇ ਆਪਾਂ ਟੋਟਲ ਚਾਰ ਕੌਲੀਆਂ ਦੇ ਵਿੱਚ ਪਾਣੀ ਦੀਆਂ ਪਾ ਲਈਆਂ। ਹੁਣ ਇਹਨੂੰ ਰੱਖ ਦੇਵਾਂਗੇ ਆਪਾਂ ਗੈਸ ਉੱਤੇ। ਇੱਧਰ ਆਪਾਂ ਪਤੀਲੀ ਰੱਖ ਲਈ ਹੈ ਜੀ ਗੈਸ ਉੱਤੇ। ਇਹਨੂੰ ਹੁਣ ਆਪਾਂ ਉਬਾਲ ਆਉਣ ਦੇਵਾਂਗੇ। ਉਬਾਲ ਆਉਣ ਤੋਂ ਬਾਅਦ ਆਪਾਂ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕੀ ਕਰਨਾ। ਜਿੰਨੇ ਨੂੰ ਆਪਣੀ ਦਾਲ ਨੂੰ ਉਬਾਲ ਆਉਂਦਾ ਏ, ਉਹਨੇ ਨੂੰ ਆਪਾਂ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਛਿੱਲ ਕੇ, ਧੋ ਕੇ, ਬਰੀਕ ਬਰੀਕ ਕੱਟ ਕੇ ਮਸਾਲਾ ਤੜਕਾ ਲਗਾਉਣ ਦੇ ਲਈ ਤਿਆਰ ਕਰ ਲਵਾਂਗੇ। ਦੇਖੋ, ਦਾਲ ਨੂੰ ਪੱਕਦੇ ਹੋਏ ਉਬਾਲ ਆ ਗਿਆ ਸੀ ਤੇ ਇਹਦੇ ਵਿੱਚ ਦੇਖੋ ਕਿੰਨੀ ਝੱਗ ਬਣ ਗਈ। ਇਹ ਝੱਗ ਨੂੰ ਨਾ ਆਪਾਂ ਨੇ ਕੱਢ ਦੇਣਾ ਹੈ ਜੀ। ਇਹ ਝੱਗ ਗੈਸ ਦਾ ਕਾਰਨ ਆ। ਇਹ ਝੱਗ ਨੂੰ ਆਪਾਂ ਬਾਹਰ ਕੱਢਾਂਗੇ। ਤੇ ਜਿਹੜੀਆਂ ਭੈਣਾਂ ਕੂਕਰ ਵਿੱਚ ਦਾਲ ਬਣਾਉਂਦੀਆਂ ਨੇ ਉਹ ਜ਼ਰੂਰ ਦੇਖ ਲੈਣ, ਇਹ ਇੱਕ ਗੈਸ ਦਾ ਕਾਰਨ ਹੈ ਜੀ। ਗੈਸ ਬਣਦੀ ਹੈ ਤੇ ਤੇਜ਼ਾਬ ਬਣਦਾ ਹੈ। ਅਗਰ ਤੁਸੀਂ ਇਸ ਤਰ੍ਹਾਂ ਝੱਗ ਕੱਢ ਕੇ ਦਾਲ ਬਣਾਓਗੇ ਨਾ ਤਾਂ ਕਦੀ ਵੀ ਤੁਹਾਡੇ ਤੇਜ਼ਾਬ ਅਤੇ ਗੈਸ ਨਹੀਂ ਬਣੂਗਾ, ਕਿਉਂਕਿ ਦਾਲਾਂ ਪ੍ਰੋਟੀਨ ਦਾ ਸਰੋਤ ਆ। ਦਾਲਾਂ ਆਪਾਂ ਨੂੰ ਖਾਣੀਆਂ ਚਾਹੀਦੀਆਂ। ਪਰ ਨਾ ਕਈ ਲੋਕ ਕਹਿ ਦਿੰਦੇ ਸਾਡੇ ਗੈਸ ਬਣਦੀ ਹੈ ਜੀ, ਮਾਹਾਂ ਦੀ ਦਾਲ ਨਾਲ ਸਾਡੇ ਇਹ ਹੁੰਦਾ, ਬੈਵਾ ਦੀ ਹੁੰਦੀ ਹੈ। ਪਰ ਨਹੀਂ, ਤੁਸੀਂ ਨਾ ਇਹ ਪਾਣੀ ਹੈ ਜਿਹੜਾ ਇਹ ਕੱਢ ਦਿਆ ਕਰੋ, ਸੌਰੀ ਜਿਹੜੀ ਝੱਗ ਹੈ ਇਹ ਕੱਢ ਦਿਆ ਕਰੋ। ਇਹ ਸਭ ਤੋਂ ਵੱਡਾ ਮੇਨ ਕਾਰਨ ਹੈ ਜੀ ਇਸ ਚੀਜ਼ ਦਾ। ਜਿਹੜੀਆਂ ਭੈਣਾਂ ਕੂਕਰ ਵਿੱਚ ਦਾਲ ਬਣਾਉਂਦੀਆਂ ਨੇ ਉਹ ਜ਼ਰੂਰ ਦੇਖ ਲੈਣ ਜੀ। ਤੇ ਦੇਖੋ, ਆਪਾਂ ਝੱਗ ਕੱਢ ਦਿੱਤੀ ਹੈ ਤੇ ਜਿਹੜੀ ਥੋੜ੍ਹੀ ਥੋੜ੍ਹੀ ਹੋਰ ਆਪਾਂ ਦਿਖਦੀ ਉਹ ਵੀ ਆਪਾਂ ਕੱਢ ਦੇਵਾਂਗੇ। ਤੇ ਨਾ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਉਬਲਣ ਦੇਵਾਂਗੇ। ਤੇ ਹੁਣ ਇੱਥੇ ਆਪਾਂ ਨੇ ਸੇਕ ਜਿਹੜਾ ਮੀਡੀਅਮ ਕਰ ਦੇਣਾ, ਨਾ ਲੋ ਕਰਨਾ ਨਾ ਫੁੱਲ ਕਰਨਾ, ਮੀਡੀਅਮ ਸੇਕ ਤੇ ਆਪਾਂ ਦਾਲ ਨੂੰ ਪੱਕਣ ਦੇਵਾਂਗੇ ਜੀ। ਇੱਥੇ ਹੁਣ ਆਪਾਂ ਪਾ ਦੇਵਾਂਗੇ ਜੀ ਸਵਾਦ ਅਨੁਸਾਰ ਨਮਕ। ਇੱਥੇ ਆਪਾਂ ਪਿੰਕ ਸਾਲਟ ਦੀ ਵਰਤੋਂ ਕਰ ਰਹੇ ਹਾਂ। ਜਿਹੜੇ ਮੇਰੇ ਨਾਲ ਪਹਿਲਾਂ ਤੋਂ ਜੁੜੇ ਹੋਏ ਆ ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਆਪਾਂ ਆਪਣੇ ਘਰ ਦੇ ਵਿੱਚ ਸੇਂਧੇ ਨਮਕ ਦੀ ਹੀ ਵਰਤੋਂ ਕਰਦੇ ਹਾਂ। ਤੇ ਹੁਣ ਪਾ ਦੇਵਾਂਗੇ ਆਪਾਂ ਇੱਕ ਛੋਟੀ ਚਮਚ ਹਲਦੀ।
ਦੇਖੋ ਜੀ, ਇੱਧਰ ਆਪਾਂ ਲੈ ਆਏ ਹੁਣ ਦੇਸੀ ਘਿਓ, ਠੀਕ ਹੈ। ਆਪਾਂ ਦੇਸੀ ਘਿਓ ਇਹਦੇ ਵਿੱਚ ਪਾ ਦੇਵਾਂਗੇ। ਇਸ ਤਰ੍ਹਾਂ ਦਾਲ ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਹੈ ਜੀ। ਰਿੱਝਦੀ ਦਾਲ ਵਿੱਚ ਦੇਸੀ ਘਿਓ ਪਾਇਆ ਹੋਵੇ ਤੇ ਬਹੁਤ ਵਧੀਆ ਦਾਲ ਘੁਲ ਕੇ ਘੁਲਮੀ ਘੁਲਮੀ ਜਿਹੀ ਦਾਲ ਵਧੀਆ ਬਣ ਕੇ ਤਿਆਰ ਹੁੰਦੀ ਆ। ਮੇਰੇ ਦਾਦੀ ਜੀ ਵੀ ਇਦਾਂ ਹੀ ਬਣਾਉਂਦੇ ਸੀ ਤੇ ਮੇਰੀ ਮੰਮੀ ਵੀ ਹੁਣ ਇਦਾਂ ਹੀ ਦਾਲ ਬਣਾਉਂਦੇ ਤੇ ਮੈਂ ਵੀ ਇਦਾਂ ਹੀ ਬਣਾਉਂਦੀ ਆ। ਤੇ ਹੁਣ ਆਪਾਂ ਦਾਲ ਨੂੰ ਇੱਕ ਵਾਰੀ ਇਦਾਂ ਹਿਲਾ ਦੇਵਾਂਗੇ, ਸਾਰੀ ਦਾਲ ਨੂੰ ਆਪਾਂ ਮਿਕਸ ਕਰ ਲਵਾਂਗੇ। ਦੇਖੋ, ਜੇ ਦਾਲ ਗਾੜੀ ਹੋ ਗਈ ਨਾ ਤਾਂ ਪਾਣੀ ਆਪਾਂ ਤੜਕੇ ਵਿੱਚ ਵੀ ਪਾ ਸਕਦੇ ਹਾਂ। ਤੇ ਹੁਣ ਆਪਾਂ ਦਾਲ ਨੂੰ ਚੰਗੀ ਤਰ੍ਹਾਂ ਦੇ ਨਾਲ ਰਿੱਝਣ ਦੇਵਾਂਗੇ। ਮੀਡੀਅਮ ਜਿਹਾ ਆਪਾਂ ਸੇਕ ਕਰ ਲਿਆ ਤੇ ਦਾਲ ਆਪਾਂ ਇਦਾਂ ਢੱਕ ਦਿੱਤੀ ਆ ਤੇ ਦਾਲ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਰਝਾ ਲਵਾਂਗੇ। ਇਹ ਦਾਲ ਨੂੰ ਬਣਨ ਵਿੱਚ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਜੀ, ਦਸ ਬਾਰਾਂ ਮਿੰਟ ਦੇ ਵਿੱਚ ਇਹ ਦਾਲ ਬਣ ਕੇ ਤਿਆਰ ਹੋ ਜਾਂਦੀ ਆ। ਸੋ ਆਪਾਂ ਤੁਹਾਨੂੰ ਦਸ ਬਾਰਾਂ ਮਿੰਟ ਬਾਅਦ ਮਿਲਦੇ ਹਾਂ। ਦੇਖੋ, ਇੱਧਰ ਬਾਰਾਂ ਕੁ ਮਿੰਟ ਹੋ ਗਏ ਤੇ ਦਾਲ ਆਪਾਂ ਚੈੱਕ ਕਰ ਲਾਂਗੇ। ਤੇ ਵਿੱਚ ਨੂੰ ਇੱਕ ਵਾਰ ਮੈਂ ਨਾ ਕੜਛੀ ਇਹਦੇ ਵਿੱਚ ਫੇਰ ਦਿੱਤੀ ਸੀ ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜੀ। ਇਹ ਲੋ, ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਬਣ ਕੇ ਬਿਲਕੁਲ ਹੋ ਚੁੱਕੀ ਹੈ ਤਿਆਰ। ਘੱਟ ਸਮੇਂ ਦੇ ਵਿੱਚ ਦਾਲ ਬਣ ਕੇ ਤਿਆਰ ਹੁੰਦੀ ਹੈ ਜੀ ਇਹ। ਤੇ ਹੁਣ ਆਪਾਂ ਲਗਾਵਾਂਗੇ ਇਹਨੂੰ ਤੜਕਾ। ਦੇਖੋ ਜੀ, ਇੱਧਰ ਆਪਾਂ ਨੇ ਪਿਆਜ਼, ਅਦਰਕ, ਲਸਣ, ਟਮਾਟਰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਬਰੀਕ ਬਰੀਕ ਕੱਟ ਲਿਆ ਜੀ। ਧੋ ਸਵਾਰ ਲਿਆ ਸੀ ਪਹਿਲਾਂ ਆਪਾਂ, ਫਿਰ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਤੇ ਹਰੀਆਂ ਮਿਰਚਾਂ ਸਵਾਦ ਅਨੁਸਾਰ ਆਪਾਂ ਪਾਵਾਂਗੇ। ਹਰੀਆਂ ਮਿਰਚਾਂ ਨੂੰ ਆਪਾਂ ਕੱਟਾਂਗੇ ਨਹੀਂ, ਇਹਨਾਂ ਨੂੰ ਆਪਾਂ ਪੀਸ ਲਵਾਂਗੇ, ਕਿਉਂਕਿ ਕਈ ਵਾਰ ਬੱਚੇ ਨਾ ਕੱਟੀਆਂ ਹੋਈਆਂ ਮਿਰਚਾਂ ਨਹੀਂ ਖਾਂਦੇ, ਮੂੰਹ ਵਿੱਚ ਆਉਂਦੀਆਂ ਨੇ ਬੱਚਿਆਂ ਦੇ। ਇਸ ਕਰਕੇ ਨਾ ਆਪਾਂ ਮਿਰਚਾਂ ਪੀਸ ਕੇ ਹੀ ਪਾਵਾਂਗੇ। ਦਾਲ ਆਪਾਂ ਉਤਾਰ ਲਈ ਹੈ ਜੀ ਤੇ ਆਪਾਂ ਪੈਨ ਰੱਖ ਲਿਆ ਗੈਸ ਉੱਤੇ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਤੜਕਾ ਲਗਾਉਣ ਦੇ ਲਈ ਸਰੋਂ ਦਾ ਤੇਲ। ਤੜਕਾ ਤੁਸੀਂ ਦੇਸੀ ਘਿਓ ਵਿੱਚ ਵੀ ਲਗਾ ਸਕਦੇ ਹੋ, ਪਰ ਸਾਡੇ ਘਰੇ ਮਤਲਬ ਸਰੋਂ ਦੇ ਤੇਲ ਵਿੱਚ ਹੀ ਜ਼ਿਆਦਾਤਰ ਤੜਕਾ ਪਸੰਦ ਕਰਦੇ ਆ। ਆਪਾਂ ਦੇਸੀ ਘਿਓ ਰਿੱਝਦੀ ਵਿੱਚ ਪਾ ਲਿਆ ਸੀ। ਤੇਲ ਨੂੰ ਇੱਥੇ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਇੱਧਰ ਤੇਲ ਹੋ ਗਿਆ ਜੀ ਗਰਮ, ਇਹਦੇ ਵਿੱਚ ਪਾ ਦੇਵਾਂਗੇ ਆਪਾਂ ਜੀਰਾ। ਜੀਰਾ ਨਾਲ ਹੀ ਚਟਕ ਗਿਆ ਹੈ ਜੀ। ਆਪਾਂ ਪਾ ਦੇਵਾਂਗੇ ਲਸਣ ਬਰੀਕ ਕੱਟਿਆ ਹੋਇਆ। ਆਪਾਂ ਲਸਣ ਨੂੰ ਥੋੜਾ ਜਿਹਾ ਭੁੰਨਾਂਗੇ। ਦੇਖੋ, ਲਸਣ ਦਾ ਕਲਰ ਥੋੜਾ ਜਿਹਾ ਚੇਂਜ ਹੋ ਗਿਆ। ਹੁਣ ਆਪਾਂ ਪਾ ਦੇਵਾਂਗੇ ਅਦਰਕ। ਇਹ ਜਿਹੜੀ ਮੂੰਗੀ ਮਸਰੀ ਦਾਲ ਹੈ, ਇਹਦੇ ਵਿੱਚ ਤੁਸੀਂ ਕੁੱਟ ਕੇ ਵੀ ਤੜ ਤੜਕਾ ਮਤਲਬ ਕਿ ਲਗਾ ਸਕਦੇ ਹੋ ਮਸਾਲੇ ਨੂੰ ਕੁੱਟ ਕੇ, ਪਰ ਇਹਦੇ ਵਿੱਚ ਜ਼ਿਆਦਾਤਰ ਨਾ ਜਿਹੜਾ ਤੜਕਾ ਏ ਉਹ ਕੱਟ ਕੇ ਲਗਾਓ ਤਾਂ ਹੀ ਸਵਾਦ ਲੱਗਦੀ ਹੈ ਦਾਲ। ਤੇ ਲਸਣ ਅਤੇ ਅਦਰਕ ਵਧੀਆ ਜਿਹਾ ਪਾਇਆ ਹੋਵੇ ਤੇ ਲੂਣ ਮਿਰਚ ਹੋਵੇ ਕਰਾਰਾ ਜਿਹਾ, ਤੇ ਬਹੁਤ ਵਧੀਆ ਦਾਲ ਬਣ ਕੇ ਤਿਆਰ ਹੁੰਦੀ ਹੈ। ਮੂੰਗੀ ਮਸਰੀ ਦਾਲ ਨੂੰ ਕਈ ਦੱਸਦੇ ਆ ਵੀ ਬਿਮਾਰੀਆਂ ਦਾ ਖਾਜਾ ਹੈ, ਪਰ ਨਹੀਂ ਜੀ, ਇਹ ਦਾਲ ਨੂੰ ਜੇ ਤੁਸੀਂ ਚੁਰਚਰੀ ਜਿਹੀ ਕਰਾਰੀ ਜਿਹੀ ਬਣਾਈ ਹੋਵੇ ਨਾ, ਫਿਰ ਇਹ ਦਾਲ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਮਹਿੰਗੀਆਂ ਸਬਜ਼ੀਆਂ ਨੂੰ ਮਾਤ ਪਾਉਂਦੀ ਹੈ ਜੀ। ਥੋੜਾ ਜਿਹਾ ਸੇਕ ਅਦਰਕ ਨੂੰ ਵੀ ਲੱਗ ਗਿਆ ਹੈ ਤੇ ਹੁਣ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਆਪਾਂ ਭੁੰਨ ਲਵਾਂਗੇ ਜੀ। ਮਿਰਚਾਂ ਨਾ ਆਪਾਂ ਥੋੜੀ ਦੇਰ ਰੁਕ ਕੇ ਪਾਵਾਂਗੇ, ਕਿਉਂਕਿ ਪਿਆਜ਼ ਜਦੋਂ ਟਰਾਂਸਪੇਰੈਂਟ ਜਿਹੇ ਹੋ ਜਾਣ ਨਾ, ਪਿੰਕ ਪਿੰਕ ਜੇ, ਉਦੋਂ ਆਪਾਂ ਇਹਦੇ ਵਿੱਚ ਮਿਰਚਾਂ ਪਾਵਾਂਗੇ। ਪਿਆਜ਼ ਤੁਸੀਂ ਦੇਖ ਸਕਦੇ ਹੋ ਪਿੰਕ ਪਿੰਕ ਜੇ ਹੋ ਗਏ ਆ ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਹਰੀਆਂ ਮਿਰਚਾਂ।
ਸਾਡੇ ਘਰੇ ਦਾਲ ਸਬਜ਼ੀ ਜਿਹੜੀ ਚੁਰਚਰੀ ਹੀ ਖਾਂਦੇ ਆ, ਇਸ ਕਰਕੇ ਆਪਾਂ ਲੂਣ ਮਿਰਚ ਦਾਲ ਸਬਜ਼ੀ ਵਿੱਚ ਵੱਧ ਹੀ ਪਾਉਂਦੇ ਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ ਜੀ। ਦੇਖੋ ਜੀ, ਆਪਣਾ ਤੜਕਾ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਏ ਤੇ ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਜੀ ਟਮਾਟਰ। ਟਮਾਟਰ ਪਾ ਕੇ ਆਪਾਂ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਨਮਕ, ਕਿਉਂਕਿ ਨਮਕ ਆਪਾਂ ਪਹਿਲਾਂ ਪਾਇਆ ਹੋਇਆ ਏ। ਆਪਾਂ ਜਸਟ ਵੀ ਟਮਾਟਰ ਪੱਕ ਜਾਣ ਇਸ ਕਰਕੇ ਨਾ ਥੋੜਾ ਜਿਹਾ ਨਮਕ ਪਾਵਾਂਗੇ। ਇਹਦੇ ਨਾਲ ਕੀ ਹੈ, ਟਮਾਟਰ ਜਿਹੜੇ ਜਲਦੀ ਸੌਫਟ ਹੋ ਜਾਣਗੇ। ਚੰਗੀ ਤਰ੍ਹਾਂ ਦੇ ਨਾਲ ਮਿਲਾ ਕੇ ਤੇ ਇਹਨੂੰ ਆਪਾਂ ਦੋ ਕੁ ਮਿੰਟ ਦੇ ਲਈ ਢੱਕ ਦੇਵਾਂਗੇ। ਢੱਕਣ ਦੇ ਨਾਲ ਜਲਦੀ ਟਮਾਟਰ ਜਿਹੜੇ ਸੌਫਟ ਹੋ ਕੇ ਤਿਆਰ ਹੋ ਜਾਣਗੇ। ਇਹਨੂੰ ਆਪਾਂ ਹੁਣ ਇਦਾਂ ਢੱਕ ਦੇਵਾਂਗੇ ਜੀ। ਦੇਖੋ ਜੀ, ਇੱਧਰ ਟਮਾਟਰ ਸੌਫਟ ਹੋ ਗਏ ਆ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ। ਇਹ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਹੈ ਜੀ, ਜੇ ਹੈਗੀ ਹੈ ਪਾ ਦਿਓ, ਨਹੀਂ ਹੈਗੀ ਤਾਂ ਇਹਦੇ ਬਿਨਾਂ ਸਰ ਜਾਵੇਗਾ। ਠੀਕ ਹੈ ਜੀ। ਹੁਣ ਦੇਖੋ, ਇੱਥੇ ਤੁਸੀਂ ਇਹਦੇ ਵਿੱਚ ਗਰਮ ਮਸਾਲਾ ਵੀ ਪਾ ਸਕਦੇ ਹੋ ਤੇ ਧਨੀਆ ਪਾਊਡਰ ਵੀ ਪਾ ਸਕਦੇ ਹੋ। ਠੀਕ ਹੈ ਜੀ। ਤੇ ਆਪਣੇ ਕੋਲ ਫਿਲਹਾਲ ਇਸ ਟਾਈਮ ਹੈ ਨਹੀਂ, ਤੇ ਆਪਾਂ ਬਸ ਇਹਨੂੰ ਹੀ ਦਾਲ ਦੇ ਵਿੱਚ ਹੁਣ ਮਿਲਾ ਦੇਵਾਂਗੇ। ਮਿਰਚਾਂ ਪਾ ਕੇ ਆਪਾਂ ਨੇ ਬਸ ਦੋ ਕੁ ਸਕਿੰਟ ਜਿਹੜਾ ਇਹਨੂੰ ਹਿਲਾ ਲਿਆ ਏ ਤੇ ਹੁਣ ਆਪਾਂ ਦਾਲ ਇਹਦੇ ਵਿੱਚ ਪਾ ਦੇਵਾਂਗੇ ਜੀ। ਦੇਖੋ ਜੀ, ਹੁਣ ਆਪਾਂ ਇਹਨੂੰ ਪਲਟ ਦੇਵਾਂਗੇ ਪਤੀਲੀ ਦੇ ਵਿੱਚ ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਦੇਖੋ ਜੀ, ਮੈਂ ਸਾਰੀਆਂ ਚੀਜ਼ਾਂ ਕਰ ਲਈਆਂ ਏ ਮਿਕਸ ਤੇ ਹੁਣ ਆਪਾਂ ਪਤੀਲੀ ਨੂੰ ਰੱਖ ਲਿਆ ਗੈਸ ਤੇ ਤੇ ਆਪਾਂ ਸਿਰਫ ਇੱਕ ਮਿੰਟ ਦੇ ਲਈ ਇਹਨੂੰ ਪਕਾ ਲਾਂਗੇ ਤਾਂ ਜੋ ਜਿਹੜਾ ਸਾਰੀਆਂ ਚੀਜ਼ਾਂ ਨਾ ਰਚ ਮਿਚ ਜਾਣ। ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਹਰਾ ਧਨੀਆ। ਇੱਕ ਮਿੰਟ ਬਾਅਦ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਤੇ ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇਸ ਤਰ੍ਹਾਂ ਦੀ ਬਣਾਈ ਹੋਈ ਦਾਲ ਤੁਸੀਂ ਦੂਜੇ ਦਿਨ ਵੀ ਖਾ ਸਕਦੇ ਹੋ, ਤੁਹਾਨੂੰ ਬਾਸੀ ਨਹੀਂ ਲੱਗੂਗੀ। ਕੂਕਰ ਵਿੱਚ ਬਣਾਈ ਹੋਈ ਦਾਲ ਅਗਰ ਆਪਾਂ ਦੂਜੇ ਡੰਗ ਨੂੰ ਵੀ ਖਾਂਦੇ ਆ ਤਾਂ ਦਾਲ ਜਿਹੜੀ ਉਹ ਬਾਸੀ ਬਾਸੀ ਲੱਗਣ ਲੱਗ ਜਾਂਦੀ ਹੈ, ਉਹ ਸਵਾਦ ਨਹੀਂ ਰਹਿੰਦਾ। ਇਸ ਦਾਲ ਨੂੰ ਤੁਸੀਂ ਚਾਹੋ ਜੀਰਾ ਰਾਈਸ ਦੇ ਨਾਲ, ਕਣਕ ਦੀ ਰੋਟੀ ਦੇ ਨਾਲ, ਚਾਹੇ ਮੱਕੀ ਦੀ ਰੋਟੀ ਦੇ ਨਾਲ, ਜਿਹਦੇ ਨਾਲ ਤੁਹਾਡਾ ਦਿਲ ਕਰੇ ਤੁਸੀਂ ਖਾ ਸਕਦੇ ਹੋ। ਪਰ ਇੱਥੇ ਅਸੀਂ ਅੱਜ ਮੱਕੀ ਦੀ ਰੋਟੀ ਦੇ ਨਾਲ ਖਾਵਾਂਗੇ। ਇਹ ਦਾਲ ਮੱਕੀ ਦੀ ਰੋਟੀ ਦੇ ਨਾਲ ਵੀ ਬਹੁਤ ਸਵਾਦ ਲੱਗਦੀ ਹੈ, ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਜਿਹੜੀਆਂ ਮੇਰੀਆਂ ਭੈਣਾਂ ਕੂਕਰ ਵਿੱਚ ਦਾਲ ਬਣਾਉਂਦੀਆਂ ਨੇ, ਉਹ ਅੱਜ ਤੋਂ ਬਾਅਦ ਇਹ ਵੀਡੀਓ ਨੂੰ ਦੇਖ ਕੇ ਕਦੇ ਵੀ ਕੂਕਰ ਵਿੱਚ ਦਾਲ ਨਹੀਂ ਬਣਾਉਣਗੀਆਂ। ਸੋ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇਕਰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।